ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਗੁਰਮੇਲ ਸਿੰਘ।
ਅਹ ਕੀ ਮਾਮਲਾ ਜਿਹੜਾ ਅੱਜ ਧਰਨਾ ਦਿੱਤਾ?
ਮਾਮਲਾ ਸਾਡਾ ਇਹ ਹੈ ਵੀ ਸਾਡਾ ਮੁੰਡਾ ਕਰਮਜੀਤ ਪਿੰਡ ਮਹਿਮੇ ਸਰਕਾਰੀ ਤੋਂ, ਇਹਨਾਂ ਨੇ ਬਾਹਰ ਭੇਜਣ ਦੇ ਵਿੱਚ ਉਹਦਾ ਫੰਡ ਸ਼ੋਅ ਕੀਤਾ ਸੀਗਾ, ਜਿਹਦੇ ਵਿੱਚ ਉਹਨੇ ਫੰਡ ਵਾਪਸ ਚੱਕ ਲਿਆ, ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਚੱਕ ਲਿਆ ਫੰਡ, ਤੇ ਜੋ ਕਿ ਉਹਦਾ ਵੀਜ਼ਾ ਸੀਗਾ ਉਹ ਪੰਜ ਸਾਲਾਂ ਦਾ ਬੈਨ ਲੱਗ ਗਿਆ ਉਹਦੇ ਵੀਜ਼ੇ ਤੇ, ਪਾਸਪੋਰਟ ਰਿਜੈਕਟ ਕਰਤਾ ਉਹਦਾ।
ਫਿਰ ਇਹਨਾਂ ਨਾਲ ਗੱਲਬਾਤ ਕੀਤੀ ਕੀ ਕੀ ਕਹਿੰਦੇ?
ਗੱਲਬਾਤ ਅਸੀਂ ਦੋ ਵਾਰ ਕੀਤੀ। ਪਹਿਲਾਂ ਅਸੀਂ ਅੱਠ ਬੰਦੇ ਆਏ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਫੇਰ ਸਾਡੇ ਨਾਲ ਰੁਲਦਾ ਮਾਨਸਾ ਦਾ ਮੁੰਡਾ ਗੁਰਜੰਟ ਸਿੰਘ ਆਇਆ, ਉਹਦੇ ਵੀ ਸਾਡੀ ਗੱਲ ਇਹਨਾਂ ਨੇ ਹਾਸੇ ਮਖੌਲ 'ਚ ਟਾਲਤੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜੋ ਕਿ ਅੱਜ ਅਸੀਂ ਧਰਨਾ ਲਾਇਆ, ਇਹ ਲਗਾਤਾਰ ਧਰਨਾ ਚੱਲੂਗਾ, ਨਾ ਰਾਤ ਨੂੰ ਵੀ ਇੱਥੇ ਰਵਾਂਗੇ, ਦਿਨੇ ਵੀ।
ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਸਾਢੇ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ, ਮੁੰਡਾ ਨਾਲੇ ਰਿਸ਼ਤਾ ਟੁੱਟ ਗਿਆ, ਨਾਲੇ ਮੁੰਡਾ ਕੈਨੇਡਾ ਤੋਂ ਵਾਪਸ ਆ ਗਿਆ। ਫਲਾਂ ਇੱਥੋਂ ਕਿੱਥੋਂ ਆਇਆ?
ਸਾਈਪ੍ਰੈਸ।
ਸਾਈਪ੍ਰੈਸ ਤੋਂ ਮੁੰਡਾ ਵਾਪਸ ਆ ਗਿਆ। ਇਹਨੂੰ ਕੈਨੇਡਾ ਦੀ ਪੱਕੀ ਕੁੜੀ ਦਾ ਰਿਸ਼ਤਾ ਹੋਇਆ ਸੀ। ਜਦੋਂ ਅਸੀਂ ਐਮਬੈਸੀ 'ਚੋਂ ਪਤਾ ਕਰਿਆ ਵੀ ਸਾਡੇ ਤਾਂ ਪੰਜ ਸਾਲਾਂ ਦੀ ਨੋ ਐਂਟਰੀ ਲੱਗੀ ਵੀ ਹੈ, ਇਹਨਾਂ ਨੇ ਨੋ ਐਂਟਰੀ ਲਵਾਤੀ ਹੈ।
ਜਿਹੜੇ ਪੈਸੇ ਦੀ ਮੰਗ ਕੀਤੀ ਹੈ, ਕਾਰਵਾਈ ਦੀ ਵੀ ਮੰਗ ਕਰ
ਇਹਦੇ 'ਚ ਕਾਰਵਾਈ ਤਾਂ ਅਸੀਂ ਕੀ ਉਹਦੇ ਮੰਗ ਕਰੀ ਸੀ ਕਾਰਵਾਈ ਦੀ, ਸਾਡੀ ਹਜੇ ਤੱਕ ਸੁਣਵਾਈ ਨਹੀਂ ਕਰੀ ਸੀ। ਡੀਸੀ ਸਾਹਿਬ ਦੇ ਦਰਖਾਸਤ ਦਿੱਤੀ ਹੈ, ਧਰਨਾ ਲਾਵਾਂਗੇ। ਇਹਨਾਂ ਬੰਦੇ ਨੇ ਸਾਨੂੰ ਫੋਨ ਤੱਕ ਵੀ ਨਹੀਂ ਕਰਿਆ, ਸਾਡਾ ਫੋਨ ਵੀ ਨਹੀਂ ਚੱਕਦਾ ਇਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਆ, ਪਿੰਡ ਮਹਿਮਾ ਸਰਕਾਰੀ, ਡਿਸਟ੍ਰਿਕਟ ਬਠਿੰਡਾ।
ਅਹ ਕੀ ਮਾਮਲਾ ਜਿਹੜਾ ਅੱਜ ਧਰਨਾ ਲਾਇਆ?
ਮੈਂ ਨਾ ਜੀ ਰਾਜਵੀਰ ਚਹਿਲ ਤੇ ਸੰਦੀਪ ਢਿੱਲੋਂ ਤੋਂ, ਇਹਨਾਂ ਦਾ ਆਫਿਸ ਹੁੰਦਾ ਸੀ ਸਾਂਝਾ ਉਦੋਂ ਯੂਕੈਨ ਦੇ ਨਾਮ ਤੇ, ਉਦੋਂ ਇਹਨਾਂ ਤੋਂ ਮੈਂ ਫਾਈਲ ਲਾਈ ਸੀਗੀ ਤੇ ਇਹਨਾਂ ਨੇ ਮੇਰੇ ਫੰਡ ਸ਼ੋਅ ਕਰੇ ਸੀ ਜਿਹੜੇ, ਉਹ ਇਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਹੀ ਚੱਕ ਲਏ ਜੀ। ਉਹ ਜਿਹੜੇ ਫੰਡ ਮੇਰੇ ਸ਼ੋਅ ਕਰੇ ਸੀ, ਇਹਨਾਂ ਨਾਲ ਗੱਲ ਇਹ ਹੋਈ ਸੀ ਵੀ ਜਿੰਨਾ ਚਿਰ ਵੀਜ਼ਾ ਨਹੀਂ ਆਉਂਦਾ ਉਨਾ ਚਿਰ ਇਹ ਫੰਡ ਨਹੀਂ ਚੱਕਣਗੇ। ਤੇ ਜਦੋਂ ਅੰਬੈਸੀ ਵੱਲੋਂ ਵੈਰੀਫਿਕੇਸ਼ਨ ਹੋਈ, ਉਸ ਟਾਈਮ ਉਹ ਫੰਡ ਹੈ ਨਹੀਂ ਸੀਗੇ ਅਕਾਊਂਟ ਦੇ ਵਿੱਚ, ਤੇ ਉਹਨਾਂ ਨੇ ਇਹਨਾਂ ਨੂੰ ਦਸ ਦਿਨ ਦਾ ਟਾਈਮ ਦਿੱਤਾ ਸੀਗਾ ਅੰਬੈਸੀ ਨੇ। ਉਹ ਦਸ ਦਿਨਾਂ ਬਾਅਦ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਇਸ ਕਰਕੇ ਉਹਨਾਂ ਨੇ ਮੇਰੇ ਤੇ ਪੰਜ ਸਾਲ ਦਾ ਬੈਨ ਲਾਤਾ ਜੀ।
ਅਹ ਕਿੰਨੇ ਪੈਸੇ ਸ਼ੋਅ ਕੀਤੇ ਸੀ?
ਅਪਰੋਕਸੀਮੇਟਲੀ ਵੀਹ ਹਜ਼ਾਰ ਡਾਲਰ ਸ਼ੋਅ ਕਰਿਆ ਹੋਇਆ ਸੀਗਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਗੇੜੇ ਕੱਢਦੇ ਹੋਏ? ਕੀ ਗੱਲ ਕੀ ਹੋਈ ਹੈ ਮੁੱਢ?
ਮੈਨੂੰ ਇਸ ਬਾਰੇ ਪੰਜ ਮਹੀਨੇ ਪਹਿਲਾਂ ਲੱਗਿਆ ਪਤਾ ਜੀ, ਜਦੋਂ ਅੰਬੈਸੀ ਵੱਲੋਂ ਮੰਨ ਲਓ ਮੇਰੇ ਪੇਪਰ ਆਏ ਆ ਜੀ ਸੀ ਐਮ ਐਸ ਨੋਟਸ, ਤੇ ਉਸ ਤੋਂ ਪਹਿਲਾਂ ਤਾਂ ਇਹਨਾਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ ਸੀਗਾ ਜੀ। ਤੇ ਮੇਰਾ ਪੀ ਆਰ ਕੁੜੀ ਨਾਲ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਮੈਂ ਪਹਿਲਾਂ ਇਸ ਤੋਂ ਪਹਿਲਾਂ ਸਾਈਪ੍ਰੈਸ ਸੀਗਾ, ਮੈਂ ਇਸ ਕਰਕੇ ਆ ਗਿਆ। ਤੇ ਜਦੋਂ ਮੈਨੂੰ ਉੱਧਰੋਂ ਉਹਨਾਂ ਨੇ ਕੁੜੀ ਵਾਲਿਆਂ ਨੇ ਪਤਾ ਕਰਿਆ ਤਾਂ ਮੈਨੂੰ ਇੱਥੇ ਆਏ ਤੋਂ ਉਸ ਤੋਂ ਬਾਅਦ ਮੇਰਾ ਨਾ ਤਾਂ ਰਿਸ਼ਤਾ ਟੁੱਟ ਗਿਆ ਜੀ, ਤੇ ਨਾਲੇ ਇਹਨਾਂ ਨੇ ਜਿਹੜਾ ਬੈਨ ਲਵਾਇਆ ਸੀ ਉਹ ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ। ਤੇ ਹੁਣ ਉਸ ਤੋਂ ਬਾਅਦ ਜਦੋਂ ਹੁਣ ਇਹਨਾਂ ਕੋਲੇ ਆਉਣੇ ਆ ਤੇ ਦੋ ਜਾਣੇ ਸੀਗੇ, ਇਸ ਕਰਕੇ ਉਹ ਕਿਤੇ ਉਹ ਉਹਦੀ ਗਲਤੀ ਕੱਢ ਦਿੰਦਾ, ਉਹ ਉਹਦੀ ਗਲਤੀ ਕੱਢ ਦਿੰਦਾ, ਸਾਡੀ ਗੱਲ ਕੋਈ ਸਿਰੇ ਨਹੀਂ ਲਾ ਰਹੇ ਜੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਹੈ ਜੀ, ਜਾਂ ਤਾਂ ਸਾਡਾ ਇਹ ਖਰਚਾ ਜਿਹੜਾ ਨੁਕਸਾਨ ਹੋਇਆ ਉਹ ਭਰਨ, ਜਾਂ ਇਹਨਾਂ ਦੇ ਤਿੰਨ ਆਫਿਸ ਆ, ਤਿੰਨੇ ਆਫਿਸ ਬੰਦ ਕਰਕੇ ਇਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਰੱਦ ਕਰੇ ਜਾਣ, ਠੀਕ ਹੈ ਜੀ। ਤੇ ਸੰਦੀਪ ਨੂੰ ਐਂ ਜੇ ਲੱਗਦਾ ਵੀ ਮੈਂ ਆਪਦਾ ਦਫ਼ਤਰ ਬੰਦ ਕਰ ਗਿਆ ਤੇ ਵੀ ਉਹ ਮੇਰੇ ਸਿਰ ਕੋਈ ਕਾਰਵਾਈ ਨਹੀਂ ਕਰ ਸਕਦੇ, ਤੇ ਇਸ ਤੋਂ ਬਾਅਦ ਅਸੀਂ ਉਹਦੇ ਘਰ ਮੂਹਰੇ ਵੀ ਬੈਠਾਂਗੇ, ਐਡੀ ਗੱਲ ਨਹੀਂ ਹੈਗੀ ਜੀ।
ਇਹ ਜਿਹੜਾ ਧਰਨਾ ਹੁਣ ਕਿੰਨੀ ਦੇਰ ਚੱਲੂਗਾ ਤੁਹਾਡਾ?
ਇਹ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਉਨਾ ਚਿਰ ਚੱਲੂਗਾ ਜੀ।